ਕਿ ਜਿੱਦਾਂ ਸਾਡੇ ਪੋਲਟਰੀ ਫਾਰਮ ਨੇ, ਫਿਸ਼ ਫਾਰਮਿੰਗ ਹੈਗੀ ਹੈ, ਗੋਟ ਫਾਰਮਿੰਗ ਹੈ, ਪਿਗ ਫਾਰਮਿੰਗ ਹੈ, ਇੱਦਾਂ ਦੀ ਕੋਈ ਵੀ ਸਾਡੇ ਜਿਹੜੇ ਯੰਗਸਟਰ ਨੇ, ਸਾਡੇ ਵੀਰ ਭਰਾ ਇਸ ਚੀਜ਼ ਨੂੰ ਸ਼ੁਰੂ ਕਰਨਾ ਚਾਹੁੰਦੇ ਆ, ਉਸ ਚੀਜ਼ ਲਈ ਉਹ ਕਿੱਥੋਂ ਇਨਫੋਰਮੇਸ਼ਨ ਇਹਦੀ ਸਾਰੀ ਕਲੈਕਟ ਕਰ ਸਕਦੇ ਆ?
ਕਰਨ ਜੀ, ਇੱਥੇ ਇਨਫੋਰਮੇਸ਼ਨ ਤੁਹਾਡੇ ਮਾਧਿਅਮ ਰਾਹੀਂ ਦੇਵਾਂਗੇ, ਖਾਸ ਕਰਕੇ ਜਿਹੜੇ ਸਾਡੇ ਯੰਗਸਟਰ ਤੁਹਾਡਾ ਇਹ ਪ੍ਰੋਗਰਾਮ ਪੋਡਕਾਸਟ ਸੁਣ ਰਹੇ ਹੋਣਗੇ।
ਹਾਂਜੀ।
ਇਹ ਸਾਡਾ ਅੱਜ ਕੱਲ੍ਹ ਨਾ National Livestock Mission N L M, ਜੇ ਤੁਸੀਂ ਉਹ ਗੂਗਲ ਤੇ ਸਰਚ ਕਰਨਗੇ ਤੇ ਐਲ ਐਮ ਐਨ ਦੇ ਨਾਂ ਦੇ ਨਾਲ ਨੈਸ਼ਨਲ ਲਾਈਵ ਸਟਾਕ ਮਿਸ਼ਨ ਭਾਰਤ ਸਰਕਾਰ ਚਲਾ ਰਹੀ ਆ, ਔਰ ਉਦਮੀ ਮਿੱਤਰਾ ਨਾਂ ਦੀ ਇੱਕ ਐਪ ਵੀ ਆ।
ਠੀਕ ਹੈ। ਠੀਕ ਹੈ।
ਉਹਦੇ ਉੱਤੇ ਜਾ ਕੇ ਜਿਹੜਾ ਵੀ ਤੁਸੀਂ ਕਿੱਤਾ ਸ਼ੁਰੂ ਕਰਨਾ, ਪਿਗਰੀ ਦਾ, goat farming, dairy farming, fishery, ਕੋਈ ਵੀ, ਉੱਥੇ ਸਾਰੇ ਐਪਲੀਕੇਸ਼ਨ ਹੈਗੇ, ਉਹਨਾਂ ਦੀ ਸਾਰੀਆਂ ਗਾਈਡਲਾਈਨਸ ਵੀ ਹੈਗੀਆਂ, how to fill the form, ਕਿਸ ਤਰ੍ਹਾਂ ਤੁਸੀਂ ਉਹ ਫਾਰਮ ਫਿਲ ਕਰਨਾ, ਕਿੱਦਾਂ ਪ੍ਰੋਜੈਕਟ ਰਿਪੋਰਟ ਬਣਾਉਣੀ ਆ, ਕਿੰਨਾ ਤੁਸੀਂ ਆਪਣਾ ਕਿਸ ਲੈਵਲ ਤੱਕ ਦਾ ਸ਼ੁਰੂ ਕਰਨਾ ਚਾਹੁੰਦੇ ਜੋ, ਕਿਉਂਕਿ ਮੈਕਸਿਮਮ ਉਹਦੇ ਵਿੱਚ ਜੇ ਮੈਂ ਪਿਗ ਦੀ ਗੱਲ ਕਰਾਂ ਤੇ ਹੰਡਰਡ ਪਲੱਸ ਟਵੰਟੀ ਦਾ ਉਹਦੇ ਵਿੱਚ ਹੈਗਾ।
ਠੀਕ ਹੈ। ਠੀਕ ਹੈ।
ਜੇ ਮੈਂ ਆਪਣਾ ਸ਼ੀਪ ਐਂਡ ਗੋਟ ਦੀ ਕਰਾਂ, ਪੰਜ ਸੌ ਫੀਮੇਲ ਪਲੱਸ ਪੱਚੀ ਮੇਲ ਦਾ ਹੈਗਾ, ਉਹਦੇ ਵਿੱਚ ਕੋਈ ਤੀਹ ਲੱਖ ਦੀ, ਪੰਜਾਹ ਲੱਖ ਦੀ ਸਬਸਿਡੀ ਆ।
ਠੀਕ ਹੈ। ਓਕੇ।
ਸੂਰਾਂ ਵਿੱਚ ਤੀਹ ਲੱਖ ਦੀ ਮੈਕਸਿਮਮ ਸਬਸਿਡੀ ਆ।
ਠੀਕ ਹੈ ਜੀ।
ਪਰ ਇਹਦੇ ਵਿੱਚ ਇਹ ਆ ਕਿ ਤੁਸੀਂ ਕਿਸੇ ਵੀ ਪੱਧਰ ਦਾ ਸ਼ੁਰੂ ਕਰ ਸਕਦੇ ਜੋ। ਉਹਦੇ ਵਿੱਚ ਤੁਹਾਨੂੰ ਦਸ ਪਰਸੈਂਟ ਤੁਸੀਂ ਆਪਣੇ ਕੋਲ ਮਾਰਜਨ ਮਨੀ ਪਾਉਣਾ ਤੇ ਬਾਕੀ ਜਿਹੜੀ ਆ ਉਹ ਅੱਧਾ ਤੁਸੀਂ ਬੈਂਕ ਤੋਂ ਲੋਨ ਕਰ ਲੈਣਾ, ਅੱਧਾ ਤੁਹਾਨੂੰ ਜਿਹੜੀ ਆ ਬੈਕ ਐਂਡਡ ਸਬਸਿਡੀ ਜਿਹੜੀ ਆ ਉਹ ਸਰਕਾਰ ਨੇ ਦੇ ਦੇਣੀ ਆ।
ਓਕੇ। ਠੀਕ ਹੈ।
ਇਹ Small Scale Industrial Development Bank ਜਿਹੜੀ ਆ ਉਹਦੇ ਤੋਂ ਜਿਹੜੀ ਆ ਫਾਈਨਾਂਸ ਜਿਹੜਾ ਉਹ ਸਾਰਾ ਗੌਰਮੈਂਟ ਜਿਹੜੀ ਦਿੰਦੀ ਆ ਪ੍ਰੋਪਰ ਤਰੀਕੇ ਨਾਲ ਜਿਹਨੇ ਆਪਣਾ ਕਰਨਾ। ਹਾਂ, ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਆ ਕਿ ਲੋ ਇਹਦੇ ਵਾਸਤੇ ਕੀ ਕੀ ਲੋੜਾਂ ਨੇ। ਸਭ ਤੋਂ ਪਹਿਲੀ ਲੋੜ ਆ ਕਿ ਤੁਸੀਂ ਟ੍ਰੇਨਿੰਗ ਲਈ ਹੋਵੇ, ਹਫਤੇ ਦੀ ਟ੍ਰੇਨਿੰਗ ਆ, ਤੇ ਉਹ ਸੰਪਰਕ ਕਰ ਲਏ ਸਾਡੇ ਡਿਪਾਰਟਮੈਂਟ ਦੇ ਨਾਲ ਤੇ ਉਹ ਤੁਹਾਡਾ ਤੁਹਾਨੂੰ ਪ੍ਰੋਪਰ ਸ਼ਡਿਊਲ ਦੱਸ ਦੇਣਗੇ।
ਬਿਲਕੁਲ। ਠੀਕ ਹੈ।
ਉਹ ਜਾ ਕੇ ਟ੍ਰੇਨਿੰਗ ਲੈ ਕੇ ਤੇ ਤੁਸੀਂ ਉਹ, ਕਿਉਂਕਿ ਟ੍ਰੇਨਿੰਗ ਇਹ 'ਚ ਜ਼ਰੂਰੀ ਆ, ਜਦੋਂ ਵੀ ਤੁਸੀਂ ਇਹ ਕੋਈ ਆਪਣਾ ਫਾਰਮ ਭਰਨਾ ਉਹਦਾ ਟ੍ਰੇਨਿੰਗ ਦਾ ਸਰਟੀਫਿਕੇਟ ਤੁਹਾਨੂੰ ਅਪਲੋਡ ਕਰਨਾ ਪੈਣਾ ਨਾਲ।
ਠੀਕ ਹੈ।
ਉਸ ਤੋਂ ਬਾਅਦ ਤੁਹਾਡਾ ਫਾਈਨਾਂਸ਼ੀਅਲ ਤੁਹਾਡੀ ਕੀ ਮਤਲਬ ਕਿ ਇਹਦੇ ਵਿੱਚ ਫਿਜ਼ੀਬਿਲਟੀ ਆ, ਤੁਸੀਂ ਕਿੰਨਾ ਕੁ ਲਾ ਸਕਦੇ ਜੋ, ਕਿਸ ਪੱਧਰ ਤੇ ਸ਼ੁਰੂ ਕਰ ਸਕਦੇ ਜੋ।
ਠੀਕ ਹੈ।
ਜੇ ਤੁਸੀਂ ਪ੍ਰੋਪਰ ਟ੍ਰੇਨਿੰਗ ਲਈ ਆ, ਤੁਹਾਡੇ ਕੋਲ ਜੇ ਥੋੜ੍ਹਾ ਬਹੁਤਾ ਛੋਟੇ ਤੌਰ 'ਤੇ ਤਜਰਬਾ ਹੈਗਾ, ਤੁਸੀਂ ਉਹਨੂੰ ਵੱਡੇ ਤੌਰ 'ਤੇ ਕਰਨਾ ਚਾਹੁੰਦੇ ਜੋ, ਤੇ ਉਹ ਤੁਸੀਂ ਆਪਣਾ ਵੇਖਣਾ ਕਿ ਕਿੰਨਾ ਕੁ ਸਰਮਾਇਆ ਜਿਹੜਾ ਤੁਸੀਂ ਆਪਣੇ ਕੋਲ ਲਾ ਸਕਦੇ ਜੋ। ਬੈਂਕ ਦੀ ਤੁਹਾਡੀ ਜਿਹੜੀ ਆ ਉਹ ਉਹਨਾਂ ਦਾ ਆਪਣਾ ਤੁਹਾਡਾ ਜਿੱਦਾਂ ਅੱਜ ਕੱਲ੍ਹ ਸਿਬਲ ਸਕੋਰ ਐਰਾ ਵਗੈਰਾ ਉਹ ਕਿੱਦਾਂ, ਅਤੇ ਉਹ ਗੌਰਮੈਂਟ ਨੇ ਫਿਰ ਉਹ ਤੁਹਾਡੀਆਂ ਜਿਹੜੀਆਂ ਸਟੇਜਿਸ ਜਦੋਂ ਅੱਗੋਂ ਅੱਗੋਂ ਜਿਹੜੇ ਪਾਸ ਹੁੰਦਾ ਜਾਣਾ ਅਤੇ ਫਿਰ ਐਂਡ ਦੇ ਉੱਤੇ ਜਿਹੜੀ ਆ ਉਹ ਸਟੇਟ ਗੌਰਮੈਂਟ ਨੇ ਕਰਨੀ ਆ, ਤੇ ਉੱਥੋਂ ਫਿਰ ਜਿਹੜੀ ਅੱਗੋਂ ਸੈਂਟਰ ਗੌਰਮੈਂਟ ਦੇ ਉੱਤੋਂ ਸਕੀਮ ਜਿਹੜੀ ਸਬਸਿਡੀ ਦੀ ਪਾਸ ਹੋ ਜਾਣੀ ਆ।
ਬਿਲਕੁਲ।
ਅਤੇ ਸੋ ਇਹ ਵੀ ਇੱਕ ਬਹੁਤ ਵਧੀਆ ਉਪਰਾਲਾ ਵਾ ਸਰਕਾਰਾਂ ਦਾ ਕਿ ਉਹ ਆਪਣਾ ਨਵੇਂ ਜਿਹਨੇ ਧੰਦਾ ਸ਼ੁਰੂ ਕਰਨਾ ਉਹ ਸ਼ੁਰੂ ਕਰ ਸਕਦਾ। ਬਹੁਤ ਵੱਡੀ ਸਬਸਿਡੀ ਆ ਪੰਜਾਹ ਪਰਸੈਂਟ। ਬਾਕੀ ਨਬਾਰਡ ਵੀ ਆ, ਨੈਸ਼ਨਲ ਜਿਹੜੀ Agriculture Development Rural Development Bank ਆ, ਉਹ ਵੀ ਸਕੀਮਾਂ ਦੇ ਰਹੀ ਆ।
ਠੀਕ ਹੈ।
ਉਹਦੇ ਵਿੱਚ ਪੱਚੀ ਪਰਸੈਂਟ ਜਨਰਲ ਕੈਟੇਗਰੀ ਲਈ ਸਬਸਿਡੀ ਆ, ਤੇਤੀ ਪਰਸੈਂਟ ਸਾਡੇ ਕੋਲ ਸ਼ਡਿਊਲ ਕਾਸਟ ਜਿਹੜੇ ਸਾਡੇ ਵੀਰ ਨੇ ਉਹਨਾਂ ਵਾਸਤੇ ਸਬਸਿਡੀ ਆ।
ਓਕੇ। ਠੀਕ ਹੈ।
ਉਹਦੇ ਵਿੱਚ ਵੀ ਬੜੀਆਂ ਵੱਖਰੀਆਂ ਵੱਖਰੀਆਂ ਤਰੀਕਿਆਂ ਦੀਆਂ, ਮਤਲਬ ਕਿ ਪੱਚੀ ਪਲੱਸ ਪੰਜ ਗੋਟ ਫਾਰਮ ਦਾ, ਇਸੇ ਤਰ੍ਹਾਂ ਛੇ ਪਲੱਸ ਦੋ ਪਿਗਰੀ ਫਾਰਮ ਦਾ, ਪੋਲਟਰੀ ਦੀਆਂ ਸਕੀਮਸ ਨੇ ਹਜ਼ਾਰ ਬਰਡ ਤੱਕ ਦਾ, ਦਸ ਹਜ਼ਾਰ ਤੱਕ ਦਾ, ਔਰ ਡਿਫਰੈਂਟ। ਉੱਥੇ ਤੁਸੀਂ ਸਾਈਟ ਤੇ ਜਾ ਕੇ, ਔਰ ਨਬਾਰਡ ਦਾ ਇੱਥੇ ਆਫਿਸ ਵੀ ਆ, ਉਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਜੋ। ਅੱਜ ਕੱਲ੍ਹ ਤਾਂ ਸਾਰਾ ਆਨਲਾਈਨ, ਉਹਨਾਂ ਦਾ ਵੀ ਫਾਰਮ ਆਨਲਾਈਨ ਭਰਿਆ ਜਾਂਦਾ, ਪ੍ਰੋਜੈਕਟ ਰਿਪੋਰਟਾਂ ਵੀ ਤੁਹਾਨੂੰ ਸਾਰੀਆਂ ਉੱਥੋਂ ਮਿਲ ਜਾਂਦੀਆਂ ਨੇ। ਔਰ ਤੁਸੀਂ ਕਿਉਂਕਿ ਅੱਜ ਕੱਲ੍ਹ ਸਾਰੇ ਯੰਗਸਟਰ ਤੁਹਾਨੂੰ ਪਤਾ ਮੋਬਾਈਲ ਫੋਨ ਚਲਾਉਣਾ ਜਾਣਦੇ ਨੇ, ਤੇ ਐਪਲੀਕੇਸ਼ਨ ਉਹਨਾਂ ਨੂੰ ਡਾਊਨਲੋਡ ਕਰਨੀ ਜਾਂ ਉਹਨਾਂ ਨੂੰ ਭਰਨਾ, ਹਾਂ ਜਿੱਥੇ ਵੀ ਕਿਤੇ ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਆ, ਉਹ ਸਾਡੇ ਡਿਪਾਰਟਮੈਂਟ ਨਾਲ ਸੰਪਰਕ ਕਰ ਸਕਦੇ ਨੇ।
ਬਿਲਕੁਲ ਬਿਲਕੁਲ।
ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡਲਾਈਨ ਦੇ ਕੇ ਉਹ ਸਾਰਾ ਫਾਰਮ ਜਿਹੜਾ ਉਹ ਚੰਗੀ ਤਰ੍ਹਾਂ ਭਰਵਾ ਕੇ ਉਹਨਾਂ ਦੀ ਜਿਹੜੀ ਆ, ਕਿਉਂਕਿ ਫਿਜ਼ੀਕਲ ਵੈਰੀਫਿਕੇਸ਼ਨ ਵੀ ਹੁੰਦੀ ਆ, ਉਹ ਸਾਡੇ ਡਿਪਾਰਟਮੈਂਟ ਵੱਲੋਂ ਕੀਤੀ ਜਾਂਦੀ ਆ, ਤੇ ਉਹ ਸਾਰਾ ਉਹਨਾਂ ਦੀ ਹੈਲਪ ਕਰਕੇ ਇੱਕ ਯੰਗਸਟਰ ਨੂੰ ਜਿਹੜਾ ਪ੍ਰੋਪਰ ਕਰ ਸਕਦੇ ਆ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਬਾਹਰ ਜਾਣ ਦਾ ਬੜਾ ਰੁਝਾਨ ਆ, ਖਾਸ ਕਰਕੇ ਪੰਜਾਬ ਦੇ ਵਿੱਚ।
ਬਿਲਕੁਲ ਬਿਲਕੁਲ।
ਉਹ ਕਰਨ ਜੀ, ਇੱਕ ਤੁਹਾਨੂੰ ਦੱਸੋਗਾ ਵੀ ਜਦੋਂ ਅਸੀਂ ਅਵੇਅਰਨੈਸ ਕੈਂਪ ਵੀ ਪਿੰਡਾਂ ਵਿੱਚ ਲਾਉਂਦੇ ਆ ਤੇ ਸਾਡੇ ਸਾਹਮਣੇ ਸਿਰਫ ਬਜ਼ੁਰਗ ਹੀ ਬੈਠੇ ਹੁੰਦੇ ਆ।
ਹਾਂਜੀ, ਉਹ ਮੈਕਸੀਮਮ ਯੰਗਸਟਰ ਤੇ ਜੀ ਬਾਹਰ ਹੀ ਚਲ ਗਏ ਆ ਤੇ।
ਅਸੀਂ ਅਸੀਂ ਜਦੋਂ ਕਹਿੰਦੇ ਆ ਨਾ ਕਿ ਆਪਣਾ ਵੀ ਬਾਪੂ ਜੀ ਜਾਂ ਬਜ਼ੁਰਗੋ ਵੀ ਜਿਹੜੇ ਤੁਹਾਨੂੰ ਤੇ ਹੁਣ ਤੇ ਵੀ ਨਵੇਂ ਬੱਚਿਆਂ ਨੂੰ ਅੱਗੇ, ਉਹ ਸਾਰਿਆਂ ਦਾ ਇਹੋ ਕਹਿੰਦੇ ਉਹਦੇ ਮੁੰਡਾ ਤੇ ਬਾਹਰ ਚਲੇ ਗਿਆ, ਉਹ ਉੱਧਰ ਚਲੇ ਗਿਆ, ਇੱਧਰ ਚਲੇ ਗਿਆ।
ਹਾਂ।
ਸੋ ਮੈਂ ਕਹਾਂਗਾ ਕਿ ਬਾਹਰ ਜਾਣ ਨਾਲੋਂ ਵੀ ਜਿਹੜਾ ਵਾ ਤੁਸੀਂ ਇੱਥੇ ਬੜੇ ਵਧੀਆ ਆਪਣੀ ਦੇਸ਼ 'ਚ, ਆਪਣੇ ਪੰਜਾਬ 'ਚ ਰਹਿ ਕੇ ਰੋਜੀ ਰੋਟੀ ਕਮਾ ਸਕਦੇ ਜੋ। ਔਰ ਪਸ਼ੂ ਪਾਲਣ ਵਿਭਾਗ ਹਮੇਸ਼ਾ ਹੀ ਤੁਹਾਡੀ ਸਹਾਇਤਾ ਲਈ ਹਮੇਸ਼ਾ ਹੀ ਤਤਪਰ, ਹਮੇਸ਼ਾ ਅਸੀਂ ਤੁਹਾਡੀ ਹੈਲਪ ਕਰਨ ਲਈ ਤਿਆਰ ਹਾਂ।